ਉਹਦਾ ਮਾੜਾ ਚੰਗਾ ਤੁਹਾਡੇ ਸਾਹਮਣੇ ਅੱਖਾਂ ਤੇ ਆ।
ਯਾਰ ਇਹਦਾ ਯਾਰ ਹਾਂ ਨਹੀਂ, ਇਹਦਾ ਇਹਦਾ ਬਾਬਾ ਕੋਲ ਤੇ ਜਾਊ ਡੇਢ ਯਾਰ।
ਜੇ ਜੇ ਮੈਂ ਕਹਾਂ ਵੀ ਸਾਰੇ ਚੰਗੇ ਨੇ, ਸਾਰੇ ਤਾਂ ਮੇਰੇ ਕਹੇ ਤੋਂ ਤਾਂ ਹੁੰਦੇ ਆ।
ਉਹਨੂੰ ਇਹ ਪੈ ਗਏ। ਦੇਖੋ, ਚਾਰ ਸੌ ਲਖੀਰਾ ਹੋ ਗਿਆ, ਚਾਰ ਸੌ ਮੇਰਾ ਹੋ ਗਿਆ।
ਰਵੇ ਦੀ ਪੱਟ ਹੈ।
ਕਿੰਨੇ ਹੋ ਗਏ?
ਓਏ ਜਾ ਓਏ।
ਚੌਦਾਂ ਬਣ ਗਏ।
ਚਾਰ ਸੌ ਉਹ ਮੰਗੂ ਰੇੜੀ ਵਾਲਾ।
ਹਾਂ,
ਪੂਰੇ ਲੈ ਜਾਣੇ ਨੇ ਮੇਰਾ।
ਪੂਰੇ ਪੈ ਗਏ। ਉਹਦੇ ਦੇ ਦੇ, ਉਹ ਵਧੀਆ ਰਹੇਗਾ।
ਨਹੀਂ ਨਹੀਂ ਬਾਬਾ, ਉਹ
ਦੇ ਦੇ, ਵਧੀਆ ਰਹੇਗਾ ਬਾਬਾ।
ਤੂੰ ਕਿੱਥੇ ਕਹਿੰਦਾ?
ਕਾਹਨੂੰ ਰਹੇਗਾ? ਮੈਂ ਤਾਂ ਸਾਢੇ ਚਾਰ ਹਜ਼ਾਰ ਦਾ ਇੱਕ ਦੇ ਉਸ ਹਿਸਾਬ ਨਾਲ ਲੈ ਲਓ, ਲਿਖਾਈ ਆਪੋ ਆਪ।
ਲਾ ਦੇ ਆਪਾਂ। ਦੇ ਦੇ ਬਾਪੂ ਇਹਨੂੰ, ਬੰਦੇ ਨੂੰ ਗਰੀਬ ਬੰਦਾ ਯਾਰ।
ਇਹ ਗਰੀਬ ਨਹੀਂ ਤਾਂ ਯਾਰ ਕੋਈ ਮਿਹਨਤ ਹੈ, ਕੋਈ ਵੀ ਹੈ, ਗਰੀਬ ਵੀ ਮਿਹਨਤ ਕਰਦਾ ਹੈ।
ਕੋਈ ਗੱਲ ਨਹੀਂ ਫਿਰ ਕੋਈ ਗੱਲ ਨਹੀਂ, ਪਾਲ ਲੋ ਵਿਚਾਰਾ ਬਹੁਤ
ਉਹ ਲਾਣੇ ਵਾਲਾ ਮੁੱਲ ਸਹੀ ਲੱਗ ਗਿਆ, ਗੱਲ ਜਾਇਜ਼ ਆ।
ਤਾਂ ਮੁੱਲ ਵਧੀਆ ਲੱਗ ਗਿਆ, ਦੇ ਦੇ।
ਨਹੀਂ, ਮੇਰੇ ਹਿਸਾਬ ਮੇਰੇ ਹਿਸਾਬ ਚ ਨਹੀਂ ਨਾ ਲੱਗਿਆ ਮੈਂ ਉਹਦੀ।
ਹਾਂ।
ਨਾ ਦਸ ਦਸ ਹੋਰ ਖੇਡ ਕੇ ਦੇਖੀਏ।
ਨਹੀਂ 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 ਹੋਰ।
ਬਿਲਕੁਲ ਖੜ ਜਾ ਬਿਲਕੁਲ, ਇੱਕ ਮਿੰਟ ਉਹ ਰੋਕ ਰਹੀ ਮਾੜਾ ਜਾ, ਰੋਕ ਰੋਕ ਮਾੜਾ ਰੋਕ ਕੇ ਦਾ ਦਸ ਨੂੰ ਫੇਰ ਦੂੰਗਾ ਮੈਂ, ਖੜ ਜਾ ਉਹਦੇ।
ਆ ਜਾ ਫਿਰ, ਹੋਰ ਤੈਨੂੰ ਤਰੀਕਾ ਮੇਰੀ ਗੱਲ ਸੁਣ।
ਉਹ ਖੜ ਜਾ, ਉਹ ਖੜ ਜਾ। ਨਹੀਂ ਮੈਂ ਸੁਣਦਾ ਨਹੀਂ।
ਹੋਰ
ਉਹ ਦਾ ਲੈ ਕੇ
ਗੱਲ ਹੁਣ ਆਵੇ ਜਾਈ ਫਿਰ।
ਉਹ ਕਿਉਂ ਗਰੀਬ ਤਾਂ ਮਾਰ ਕਰਦਾ ਧੱਕੇ ਨਾਲ।
ਉਹ ਦਾ